ਜੀ ਮਹਾਰਾਜ ਕੀ ਗੱਲ ਹੋਈ ਜਾਂ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਹਾਜ਼ਰਾ ਹਜੂਰ ਸਤਿਗੁਰ ਗੁਰਦਾਰੀਨਾਥ ਮਹਾਰਾਜ ਕੀ ਜੈ ਵੇਖੋ ਜੀ ਮੈਂ ਆਪਣੇ ਘਰ ਤੋਂ ਨਿਕਲ ਕੇ ਤੇ ਕੁਸ ਆਪਣੇ ਦਿਨਵਾਈ ਕੰਮ ਵਿੱਚ ਮੈਂ ਖਾਸੇ ਗਿਆ ਸੀ ਤੇ ਖਾਸੇ ਤੋਂ ਮੁੜ ਕੇ ਜਦੋਂ ਮੈਂ ਆਪਣੇ ਡੇਰੇ ਭਗਵਾਨ ਵਾਲਮੀਕੀ ਤੀਰਥ ਨੂੰ ਆ ਰਿਹਾ ਤੇ ਰਸਤੇ ਵਿੱਚ ਇੱਕ ਪੋਲ ਆ ਰਿਹਾ ਤੇ ਪੁਲ ਦੇ ਥੱਲੇ ਉਹਦੀ ਅਸੀਂ ਜਿਹੜਾ ਪੋਲ ਕ੍ਰਾਸ ਕਰ ਰਹੇ ਆ ਤੇ ਪੁਲ ਦੇ ਥੱਲੇ ਕੋਈ ਦੋ ਮੁੰਡੇ ਆਏ ਨੇ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕੀਤਾ ਤੇ ਦਇਆਵਨ ਭਗਵਾਨ ਵਾਲਮੀਕ ਮਹਾਰਜ ਦੀ ਕਿਰਪਾ ਹੋ ਗਈ ਏ ਕਿ ਜਿਹੜਾ ਉਹ ਗੋਲੀ ਤੋਂ ਮੈਨੂੰ ਲੱਗਣ ਤੋਂ ਜਿਹੜਾ ਬਚਾਅ ਹੋ ਗਿਆ ਤੇ ਮੇਰੀ ਗੱਡੀ ਨੂੰ ਜਿਹੜੀ ਗੋਲੀ ਲੱਗੀ ਜਿਹੜੇ ਨੋਜਮਾ ਨੇ ਉਹਨਾਂ ਦੀ ਪਛਾਣ ਹੋਈ ਨਹੀਂ ਜੀ ਪਤਾ ਨਹੀਂ ਕੌਣ ਹੈ ਨੰਦੇ ਤੇ ਆਏ ਸੀ ਬਾਈਕ ਤੇ ਸੀ ਮੋੜ ਮਾ ਬਣੇਗਾ ਹਾਂਜੀ ਬਾਈਕ ਤੇ ਬਾਈਕ ਤੇ ਨਹੀਂ ਪਤਾ ਹੀ ਨਹੀਂ ਕੌਣ ਜੀ ਮੂੰਹ ਬੱਦੇ ਸੀ ਉਹਨਾਂ ਦੇ ਨਹੀਂ ਨਹੀਂ ਉਹ ਤਾਂ ਸਰਦਾਰ ਸੀ ਜਾਂ ਮੋਲੇ ਪਤਾ ਹੀ ਨਹੀਂ ਹਨੇਰਾ ਸੀ ਜਿੱਥੇ ਬਹੁਤ ਜ਼ਿਆਦਾ ਕਾਫੀ ਹਨੇਰਾ ਹੈ ਹੁਣ ਸਾਡੇ ਸਤਿਕਾਰਯੋਗ ਮੁਲਾਜ਼ਮ ਜੋ ਸਰਦਾਰ ਜਗENDER ਸਿੰਘ ਚੌਂਕੀ ਨਿਚਾਰ ਜਿਨ੍ਹਾਂ ਦੀ ਮੁਲਾਜ਼ਮ ਸਾਡੇ ਸਹਿਬਾਨ ਜਿਹੜੇ ਮੌਕੇ ਤੇ ਵੇਖ ਕਾਏ ਉੱਥੇ ਬਹੁਤ ਜ਼ਿਆਦਾ ਹਨੇਰਾ ਹੈ ਤੇ ਹਨੇਰੇ ਵਿੱਚ ਕੁਝ ਪਤਾ ਨਹੀਂ ਲੱਗਾ ਕਾਰਨ ਕੀ ਸੀ ਗੋਲੀ ਚਲਾਉਂਦਾ ਪਤਾ ਨਹੀਂ ਜੀ ਪਤਾ ਨਹੀਂ ਆਪਣਾ ਵੈਰ ਹੀ ਨਹੀਂ ਕਿਸੇ ਨਾਲ ਕੀ ਸਾਂਦੇ ਮਹਾਰਾਜੀ ਤੁਸੀਂ ਲੋਕਾਂ ਦਾ ਮਤਲਬ ਫੈਂਸਰ ਕਰੋ ਵੇਖੋ ਜੀ ਆਪਾਂ ਸਤਿਗੁਰੂ ਭਗਵਾਨ ਵਾਲਮੀਕ ਮਾਰਦ ਦੇ ਚਰਨਾਂ ਵਿੱਚ ਰਹਿ ਕੇ ਜਿਹੜੀ ਸਮਾਜ ਦੀ ਸੇਵਾ ਕਰ ਰਿਆ ਤੇ ਵੇਖੋ ਹਜ਼ਾਰਾਂ ਹੀ ਸਾਡੇ ਦੁਸ਼ਮਣ ਨੇ ਤੇ ਹਜ਼ਾਰਾਂ ਹੀ ਸਾਡੇ ਸਾਥੀ ਨੇ ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜੀ ਆਪਾਂ ਸੇਵਾ ਕਰਦੇ ਆ ਰਹੇ ਤੇ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਹੜਾ ਮੌਕੇ ਤੇ ਆ ਕੇ ਇਹਨਾਂ ਨੇ ਜਿਹੜਾ ਇੱਥੇ ਮੈਂ ਉੱਥੋਂ ਗੱਡੀ ਜਦੋਂ ਭਜਾ ਕੇ ਮੇਰੇ ਨਾਲ ਮੇਰਾ ਛੋਟਾ ਵੀਰ ਹੀ ਤੇ ਜਦੋਂ ਆਪਾਂ ਉੱਥੋਂ ਗੱਡੀ ਭਜਾ ਕੇ ਲੈ ਕੇ ਆਏ ਤੇ ਫਿਰ ਇੱਥੇ ਆ ਕੇ ਭਗਵਾਨ ਵਾਲਮੀਕ ਤੀਰਥ ਰੋਡ ਤੇ ਆ ਕੇ ਜਿਹੜਾ 112 ਤੇ ਕਾਲ ਕੀਤੀ ਤੇ ਮੌਕੇ ਤੇ ਜਿਹੜੇ ਮੁਲਾਜ਼ਮ ਰਾਮਪਤੀ ਤੋਂ ਜਿਹੜੀ ਚੌਂਕੀ ਭਗਵਾਨ ਵਾਲਮੀਕੀ ਤੀਰਥ ਤੋਂ ਉੱਥੋਂ ਜਿਹੜੇ ਮੁਲਾਜ਼ਮ ਆਏ ਸੀ ਉਹਨਾਂ ਨੇ ਸਿੱਧੀ ਗੋਲੀ ਚਲਾ ਕੇ ਉਹਨਾਂ ਸਿੱਧੀ ਗੋਲੀ ਕੀਤੀ ਜੀ ਪਤਾ ਨਹੀਂ ਲੱਗਾ ਸਾਨੂੰ ਇਹ ਨਹੀਂ ਪਤਾ ਲੱਗਾ ਲੇਡੀਜ਼ ਆ ਇਹ ਨਹੀਂ ਪਤਾ ਲੱਗਾ ਬੰਦੇ ਆ ਸਮਝ ਨਹੀਂ ਲੱਗੀ ਤੇ ਜਿਹੜੇ ਜਿਹੜੇ ਗੋਲੀ ਚਲਾ ਕੇ ਇਹ ਤੋਂ ਪਹਿਲਾਂ ਤੁਹਾਨੂੰ ਕੋਈ ਟਰੈਂਕ ਕਾਲ ਆਈ ਹੋਵੇ ਨਹੀਂ ਨਹੀਂ ਕੋਈ ਫੋਨ ਆ ਨਹੀਂ ਜੀ ਨਹੀਂ ਨਹੀਂ ਕੋਈ ਨਹੀਂ ਕੋਈ ਧਮਕੀ ਨਹੀਂ ਆਈ ਕੋਈ ਧਮਕੀ ਨਹੀਂ ਕਿਸੇ ਦੀ ਸਿੱਧੀ ਗੋਲੀ ਚਲਾਈ ਆ ਤੁਹਾਨੂੰ ਲੱਗਿਆ ਸੀ ਕੁਝ ਪਤਾ ਲੱਗਾ ਨਹੀਂ ਪਤਾ ਨਹੀਂ ਲੱਗਾ ਜੀ ਅਸੀਂ ਪੋਲ ਕਰਾਸ ਕਰ ਰਹੇ ਸੀ ਏ ਨਹੀਂ ਪਤਾ ਵੀ ਉਹ ਇਧਰ ਖਲੋਤੇ ਕਿ ਇਧਰ ਖਲੋਤੇ ਉਦੋਂ ਆ ਨੂੰ ਪਤਾ ਲੱਗਾ ਜਦੋਂ ਗੋਲੀ ਚੱਲੀ ਕੀ ਲੋਟ ਦੀ ਵਾਰ ਦਾ ਨੂੰ ਅੰਜਾਮ ਦੇਣ ਵਾਸਤੇ ਪਤਾ ਨਹੀਂ ਕੁਝ ਕਹਿ ਨਹੀਂ ਸਕਦੇ ਮੇਰੇ ਹਿਸਾਬ ਨਾਲ ਤੇ ਮੈਨੂੰ ਮਾਰਨ ਕਾਰਨ ਉਹਨਾਂ ਨੇ ਜਿਹੜਾ ਮੇਰੇ ਤੇ ਹਮਲਾ ਕੀਤਾ ਪ੍ਰਸ਼ਾਸਨ ਤੋਂ ਵੀ ਮੰਨ ਕਰਦੇ ਪ੍ਰਸ਼ਾਸਨ ਕੋ ਇਨਸਾਫ ਪਣ ਸਾਥ ਗੱਡੀ ਨਾ ਭਈ ਤਾਂ ਗੋੜੀ ਤੁਹਾਡੇ ਦੇ ਵੀ ਵਸ ਬਿਲਕੁਲ ਜੀ ਜੇ ਗੱਡੀ ਨਾ ਭਜਾਉਂਦੇ ਤੇ ਫਿਰ ਹੋ ਸਕਦਾ ਰੋਕ ਕੇ ਫਿਰ ਸਾਡੇ ਤੇ ਹਮਲਾ ਕਰਦੇ ਵੀ ਇਹਨਾਂ ਦੀ ਜਾਨ ਬਚ ਗਈ ਪਤਾ ਨਹੀਂ ਉਹ ਕਿਹੜੀ ਨੀਤੀ ਵਿੱਚ ਆਏ ਜੀ ਜਦੋਂ ਪਤਾ ਹੀ ਨਹੀਂ ਸਾਨੂੰ ਇਹ ਕਿਸ ਨੇ ਭਗਵਾਨ ਵਾਲਮੀ ਜੀ ਪ੍ਰਗਟ ਦੀ ਇਹ ਵੇਖੋ ਜੀ ਕੱਲ 7 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਪ੍ਰਗਟ ਦਿਵਸ ਅਸੀਂ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਤੇ ਜਿਹੜੀ ਗੱਡੀ ਨੂੰ ਗੋਲੀ ਲੱਗੀ ਏ ਇਸੇ ਗੱਡੀ ਤੇ ਅਸੀਂ ਮਹਾਰਾਜ ਜੀ ਦਾ ਸਰੂਪ ਸਜਾ ਕੇ ਤੇ ਪਾਲਕੀ ਸਾਹਿਬ ਸਜਾ ਕੇ ਜਿਹੜਾ ਅਸੀਂ ਮਹਾਰਾਜ ਦੀ ਸ਼ੋਭਾ ਯਾਤਰਾ ਮਨਾਈ। ਜੀ ਸਰ ਤਾਂ ਹੀ ਤੁਹਾਡਾ ਬਚਾਅ ਹੋ ਗਿਆ ਸਮਝਦੇ ਕਿ ਇਹ ਉਹਨਾਂ ਦੀ ਕਿਰਪਾ ਨਾਲ ਜਿਹੜੀ ਸਾਡੀ ਉਹ ਜਾਨ ਬਚੀ ਹੈ। ਜੀ ਸਰ ਕੀ ਗੱਲ ਇੱਥੇ ਹੋਈ ਹੈ ਜੀ? ਆਹਨ ਦੇ ਤੋਂ ਇੱਕ ਆਪਣੇ ਫੋਨ ਆਇਆ ਸੀਗੇ ਉਹਨਾਂ ਨੂੰ ਵੀ ਇਤਨਾ ਕੋਈ ਵਾਰਤਤ ਹੋਈ ਹੈ ਤੇ ਇਸ ਮੌਕੇ ਤੇ ਆਏ ਆ ਜੀ। ਤੇ ਅਸੀਂ ਮੌਕੇ ਤੇ ਜਾ ਕੇ ਸਾਰੀ ਆਪਣਾ ਦੇਖ ਲਿਆ ਵਾ। ਤੇ ਜੋ ਵੀ ਬੰਦੀ ਕਰੀ ਉਹ ਅਮਲ ਚ ਲੰਗੀ ਜਾਊਗੀ ਗੋਲੀ ਚੱਲਣ ਦੀ ਗੱਲਬਾਤ ਕੀਤੀ ਗੋਲੀ ਚੱਲਣੀ ਇਹ ਆਪਣੇ ਇਹਦੇ ਬਾਰੇ ਅਜੇ ਤਫਤੀਸ਼ ਕਰਕੇ ਤੇ ਆਪਾਂ ਫਿਰ ਦੱਸ ਦਿੰਦੇ ਹਾਂ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜੋ ਵੀ ਬੰਦੀ ਕਰੀ ਇਸ ਨੇ ਅਫਸਰ ਦੇ ਨੌਲੇਜ ਲਿਆਤੀ ਹੈ ਤੇ ਆਪਾਂ ਉਹ ਉਹਦੇ ਮੁਤਾਬਕ ਅਗਲੀ ਕਰ ਸਾਡੀ ਗੱਡੀ ਦਾ ਨਿਸ਼ਾਨ ਹੋ ਗੋਲੀ ਦਾ ਨਿਸ਼ਾਨ ਜਿਹੜੀ ਉਹ ਕਹਿ ਰਹੇ ਕਿ ਦੋ ਲੜਕੇ ਆਏ ਸੀ ਤੇ ਅਸੀਂ ਸਾਰੀ ਉਹਨਾਂ ਦੇ ਨੌਲੇਜ ਲਿਆਤੀ ਹੈ ਜੀ ਤੇ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜੀ